ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ video kabaddi tournament final result, ਜੋ ਕਿ ਕੱਲ ਚੌਵੀ ਫਰਵਰੀ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਪਹਿਲਾਂ ਗੱਲ ਕਰਾਂਗੇ ਸ੍ਰੀ ਗੰਗਾ ਨਗਰ ਦੇ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕੱਤੀ ਹਜ਼ਾਰ ਸੀ। ਬੈਸਟ ਰੇਡਰ ਦੇ ਵਿੱਚ ਜਾਫੀ ਨੂੰ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਖਿਆਲੀ ਵਾਲਾ ਤੇ ਮੱਲੇਕੀ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮੱਲੇਕਿਆਂ ਦੇ ਨੰਬਰ ਰਹੇ ਪੱਚੀ ਤੇ ਖਿਆਲੀ ਵਾਲ ਦੇ ਨੰਬਰ ਰਹੇ ਸਾਢੇ ਨੌ। ਇਹਦੇ ਵਿੱਚੋਂ ਖਿਆਲੀ ਵਾਲਾ ਸੈਕਿੰਡ ਤੇ ਮੱਲੇਕਾ ਫਸਟ। ਤੇ ਇੱਥੋਂ ਬੈਸਟ ਜਾਫੀ ਬਣੇਗਾ ਸੁਖਮਨ ਬੇਰ ਵਾਲਾ, ਦਸ ਟੱਚ ਲੈ ਕੇ ਪੰਜ ਜੱਫੇ ਲਾਏ। ਤੇ ਬੈਸਟ ਰੇਡਰ ਬਣੇਗਾ ਹਰਵਿੰਦਰ ਅਲੀ ਕੇ, ਨੌ ਕਬੱਡੀਆਂ ਪਾ ਕੇ ਨੌ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਕਪੂਰੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਤਾਲੀ ਹਜ਼ਾਰ ਤੇ ਦੂਜਾ ਨਾਮ ਇਕੱਤੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਨੂੜ ਤੇ ਮਨਾਣਾ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਬਨੂੜ ਦੇ ਨੰਬਰ ਰਹੇ ਚੌਦਾਂ ਤੇ ਮਨਾਣਾ ਦੇ ਨੰਬਰ ਰਹੇ ਸਾਢੇ ਵੀਹ। ਇਹਦੇ ਵਿੱਚੋਂ ਮਨਾਣਾ ਫਸਟ ਤੇ ਬਨੂੜ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਬੀਜੇ ਭਾਗ ਸੋਹਾਂ ਵਾਲਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਇੱਥੋਂ ਬੈਸਟ ਰੇਡਰ ਬਣੇਗਾ ਲਾਡੀ ਸ਼ਮਸਪੁਰ ਵਾਲਾ, ਦਸ ਕਬੱਡੀਆਂ ਪਾ ਕੇ ਸੱਤ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਜੰਡਿਆਲੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਢਾਈ ਲੱਖ ਤੇ ਦੂਜਾ ਨਾਮ ਦੋ ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਮੇਜਰ ਲੀਗ ਦੇ ਮੈਚ ਕਰਵਾਏ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸ਼ਾਹਕੋਟ ਤੇ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਦੀਆਂ ਟੀਮਾਂ ਦੇ ਵਿੱਚ। ਗੱਗੀ ਲੋਪੋ ਦੇ ਨੰਬਰ ਰਹੇ ਸਾਢੇ ਸਤਾਰਾਂ ਤੇ ਸ਼ਾਹਕੋਟ ਦੇ ਨੰਬਰ ਰਹੇ ਇਕਤਾਲੀ। ਇਹਦੇ ਵਿੱਚੋਂ ਸ਼ਾਹਕੋਟ ਫਸਟ ਤੇ ਗੱਗੀ ਲੋਪੋ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਮਾਲਾ ਗੋਬਿੰਦਪੁਰੇ ਵਾਲਾ, ਤੇਰਾਂ ਕਬੱਡੀਆਂ ਪਾ ਕੇ ਦਸ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਗਗਨ ਸੂਰੇ ਵਾਲਾ, ਨੌ ਟੱਚ ਲੈ ਕੇ ਸੱਤ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਧਰਮਕੋਟ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਕੜਿਆਲ ਤੇ ਬੁੱਟਰ ਦੀਆਂ ਟੀਮਾਂ ਦੇ ਵਿਚਕਾਰ। ਬੁੱਟਰਾਂ ਦੇ ਨੰਬਰ ਰਹੇ ਛੇ ਤੇ ਕੜਿਆਲ ਦੇ ਨੰਬਰ ਰਹੇ ਸਾਢੇ ਛੇ। ਇਹ ਮੈਚ ਹਾਲੇ ਬਾਕੀ ਸੀਗਾ ਤੇ ਸੈਂਟੀ ਕਰਾਚੋ ਵਾਲੇ ਦੇ ਮੂੰਹ ਤੇ ਸੱਟ ਲੱਗਣ ਕਾਰਨ ਇਹ ਮੈਚ ਰੋਕ ਦਿੱਤਾ ਗਿਆ ਸੀਗਾ। ਤੇ ਕੜਿਆਲ ਦੀ ਟੀਮ ਫਸਟ ਰਹੀ ਤੇ ਬੁੱਟਰਾਂ ਦੀ ਸੈਕੰਡ। ਤੇ ਬੈਸਟਾਂ ਵਾਲਾ ਪ੍ਰਾਈਜ਼ ਦੋਨਾਂ ਟੀਮਾਂ 'ਚ ਇਕੱਤੀ ਇਕੱਤੀ ਹਜ਼ਾਰ ਰੁਪਇਆ ਵੰਡ ਦਿੱਤਾ ਗਿਆ ਸੀਗਾ। ਦੋਨਾਂ ਟੀਮਾਂ ਵੱਲੋਂ ਨਾਨ ਸਟਾਪ ਕਬੱਡੀਆਂ ਸੀਗੀਆਂ, ਇਸੇ ਕਰਕੇ ਬੈਸਟਾਂ ਵਾਲਾ ਪ੍ਰਾਈਜ਼ ਸਾਂਝਾ ਦਿੱਤਾ ਗਿਆ। ਹਾਂਜੀ, ਇਹ ਸੀ ਵੀਡੀਓ ਚੌਵੀ ਫਰਵਰੀ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।